ਬੀਤੀ ਦੇਰ ਰਾਤ ਕੁਝ ਵਿਅਕਤੀਆਂ ਨੇ ਇੱਕ ਨੌਜਵਾਨ ਨੂੰ ਜ਼ਬਰਦਸਤੀ ਕਾਰ ਵਿੱਚ ਬਿਠਾ ਕੇ ਦੂਜੀ ਥਾਂ ਤੇ ਲਿਜਾ ਕੇ ਉਸ ਨਾਲ ਕੀਤੀ ਕੁੱਟਮਾਰ, ਲੱਤਾਂ ਤੋੜ ਦਿੱਤੀਆਂ, ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਜ਼ਖਮੀ ਹਾਲਤ ਵਿੱਚ ਉੱਥੇ ਹੀ ਛੱਡ ਦਿੱਤਾ। ਉਸ ਦਾ ਭਰਾ ਅਤੇ ਦੋਸਤ ਉਸ ਨੂੰ ਹਸਪਤਾਲ ਵਿੱਚ ਲੈ ਗਏ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕੀਤੀ ਜਾਂਚ।
ਹਰਮੀਤ ਸਿੰਘ।
ਹਾਂਜੀ।
ਹਰਮੀਤ ਸਿੰਘ ਜੀ, ਕੀ ਹੋਇਆ ਅੱਜ ਤੁਹਾਡੇ ਨਾਲ?
ਮੈਂ ਬਾਜ਼ਾਰੋਂ ਕੁਛ ਖਾ ਪੀ ਕੇ ਘਰ ਜਾ ਰਿਹਾ ਸੀਗਾ। ਮੇਰੇ ਕੋਲ ਕਿਸੇ ਦੀ ਬਾਈਕ ਸੀਗੀ, ਮੈਂ ਉਹ ਘਰ ਵਾਪਸ ਫੜਾਉਣ ਚੱਲਾ ਸੀ ਉਹਨੂੰ ਨੈਸਲੇ ਮੂਹਰੇ, ਅਤੇ ਇੱਕੋ ਦਮ ਮੇਰੇ ਮੂਹਰੇ ਇੱਕ ਸਕਾਰਪੀਓ ਆ ਕੇ ਖੜ੍ਹ ਗਈ। ਉਹਨਾਂ ਨੇ ਮੈਨੂੰ ਧੱਕੇ ਮੁੱਕੇ ਮਾਰੇ ਅਤੇ ਮੈਂ ਜਦੋਂ ਕਿਹਾ ਕੀ ਗੱਲ ਹੋ ਗਈ, ਉਹਨਾਂ ਨੇ ਮੈਨੂੰ ਸਕਾਰਪੀਓ ਗੱਡੀ ਦੇ ਵਿੱਚ ਬਹਾਇਆ।
ਤੇ ਕੌਣ ਸੀ ਬੰਦੇ, ਉਹ ਜਾਣਦੇ ਹੋ ਤੁਸੀਂ ਉਹਨਾਂ ਨੂੰ?
ਬੰਦੇ ਵਾਧੂ ਸੀਗੇ, ਪਰ ਮੈਂ ਸਾਰਿਆਂ ਨੂੰ ਤਾਂ ਨਹੀਂ ਜਾਣਦਾ, ਪੰਜ ਛੇ ਜਣਿਆਂ ਨੂੰ ਤਾਂ ਜਾਣਦਾ ਵਾਂ।
ਤੇ ਕੀ ਉਹਨਾਂ ਨਾਲ ਤੁਹਾਡੀ ਪਹਿਲਾਂ ਵੀ ਕੋਈ ਕਹਿੰਦੇ ਰੰਜਿਸ਼ ਜਾਂ ਦੁਸ਼ਮਣੀ ਹੋਵੇ ਕੋਈ?
ਉਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ, ਜੇ ਉਹੋ ਜਿਹੀ ਗੱਲ ਹੁੰਦੀ ਮੈਨੂੰ ਪਤਾ ਤਾਂ ਹੁੰਦਾ। ਕੋਈ ਉਹੋ ਜਿਹੀ ਗੱਲ ਨਹੀਂ ਸੀਗੀ, ਪਤਾ ਨਹੀਂ ਉਹਨਾਂ ਨੇ ਕੀ ਗੱਲ, ਮੈਨੂੰ ਐਂ ਕਹਿੰਦੇ ਕਿਸੇ ਨੂੰ ਫੋਨ ਲਾ, ਫੋਨ ਲਾ, ਬਸ ਇੰਨੇ 'ਚ ਮੇਰੇ ਉਹਨਾਂ ਨੇ ਸੱਟਾਂ ਮਾਰਤੀਆਂ।
ਕੀ ਕੀਤਾ ਕੀ ਹੈ, ਕਿੱਥੇ ਲੈ ਕੇ ਗਏ ਤੇ ਕਿੱਥੋਂ ਚੱਕਿਆ ਸੀ ਤੁਹਾਨੂੰ?
ਮੈਨੂੰ ਨੈਸਲੇ ਮੂਹਰੋਂ ਚੱਕ ਕੇ ਇਹ ਮੰਡੀ 'ਚ ਲੈ ਗਏ ਅਤੇ ਉੱਥੇ ਜਾ ਕੇ ਮੇਰੀਆਂ ਇਹਨਾਂ ਨੇ ਲੱਤਾਂ 'ਤੇ ਸੱਟਾਂ ਮਾਰੀਆਂ।
ਤੇ ਮੰਡੀ 'ਚ ਤਾਂ ਆਵਾਜਾਈ ਕਾਫੀ ਹੁੰਦੀ ਹੈ, ਭੀੜ ਵੀ ਹੁੰਦੀ ਹੈ।
ਕੁਛ ਵੀ ਨਹੀਂ ਸੀ ਉੱਥੇ, ਮੈਨੂੰ ਸਾਰੇ ਜਣੇ ਆਸੇ ਪਾਸੇ ਜਦੋਂ ਸੱਟਾਂ ਵੱਜਦੀਆਂ ਕਿਸੇ ਨੇ ਮੈਨੂੰ ਛੁਡਾਇਆ ਨਹੀਂ। ਪਹਿਲੀ ਗੱਲ ਤਾਂ ਕੋਲ ਕੋਈ ਹੈ ਹੀ ਨਹੀਂ ਸੀਗਾ। ਜਦੋਂ ਕੋਈ ਆਇਆ ਤਾਂ ਉਹਨਾਂ ਨੇ ਮੈਨੂੰ ਕਿਸੇ ਨੇ ਛੁਡਾਇਆ ਨਹੀਂ।
ਤੇ ਵੈਸੇ ਜੇ ਤੁਸੀਂ ਉਹਨਾਂ ਨੂੰ ਦੇਖ ਲਓਗੇ ਤਾਂ ਪਹਿਚਾਣ ਜਾਓਗੇ?
ਹਾਂਜੀ, ਪਹਿਚਾਣ ਲਊਂਗਾ।
ਨਹੀਂ, ਉਹਨਾਂ 'ਚ ਕੋਈ ਜ਼ਿਆਦਾ ਜਦੋਂ ਤੁਹਾਨੂੰ ਗੱਡੀ 'ਚ ਬਿਠਾਇਆ, ਉਹਨਾਂ 'ਚ ਕੋਈ ਤੁਹਾਨੂੰ ਪਛਾਣ 'ਚ ਨਹੀਂ ਆਇਆ?
ਜਾਣਦੇ ਨਹੀਂ ਤੁਸੀਂ ਕਿਸੇ ਨੂੰ?
ਪਛਾਣ 'ਚ ਪੰਜ ਛੇ ਬੰਦੇ ਸੀਗੇ।
ਕਿਹੜੇ ਕਿਹੜੇ?
ਇੱਕ ਸੀਗਾ ਜੱਗਾ, ਇੱਕ ਸੀਗਾ ਵਰਿੰਦਰ, ਇੱਕ ਸੀਗਾ ਬਾਬਾ, ਚਾਰ ਪੰਜ ਜਣੇ ਹੋਰ ਸੀਗੇ, ਉਹਨਾਂ ਦੇ ਮੈਨੂੰ ਨਾਮ ਨਹੀਂ ਪਤਾ।
ਇਹ ਰਹਿਣ ਵਾਲੇ ਕਿੱਥੋਂ ਦੇ?
ਰਹਿਣ ਵਾਲੇ ਵੀ ਮੈਨੂੰ ਉਹਨਾਂ ਦੀ ਸਹੀ ਲੋਕੇਸ਼ਨ ਨਹੀਂ ਪਤਾ ਘਰ ਕਿੱਥੇ ਹੈ।
ਤੇ ਇਹਨਾਂ ਨੂੰ ਜਾਣਦੇ ਹੋ ਤੁਸੀਂ ਪਹਿਲਾਂ ਵੀ ਕਦੇ?
ਹਾਂ, ਜਾਣਦਾ, ਨਾਮ ਤਾਂ ਇਹਨਾਂ ਦਾ ਬਹੁਤ ਵਾਰੀ ਸੁਣਿਆ।
ਕਰੀਬ ਕਰੀਬ ਇੱਕ ਘੰਟਾ ਪਹਿਲਾਂ ਲੈ ਕੇ ਆਏ। ਹਰਮੀਤ ਸਿੰਘ ਸਨ of Karnail Singh ਹੈ, ਏਜ 19 ਇਅਰਸ ਹੈ। ਉਹਦੇ ਲੈਗ ਇੰਜਰੀ ਹੈ ਜੀ। ਉਹਦੀ MLR ਅਸੀਂ ਕੱਟੀ ਹੈ ਤੇ ਕੁਝ ਅਣਪਛਾਤੇ ਕਹਿੰਦੇ ਗਰੁੱਪ ਆਫ ਬॉयਜ਼ ਲੜਕਿਆਂ ਨੇ ਉਹਨਾਂ ਨੂੰ ਇੰਜਰੀ ਦਿੱਤੀ ਹੈ, ਜਿਹਦੇ ਵਿੱਚ ਦੋਨਾਂ ਲੈਗਸ, ਲੋਅਰ ਲੈਗਸ ਦੀ ਇੰਜਰੀ ਹੈ ਜੀ।
ਅੱਛਾ ਜੀ।
ਬਾਕੀ ਰੂਲ ਆਊਟ ਹੋਏਗਾ ਫ੍ਰੈਕਚਰ ਹੈ ਕਿ ਨਹੀਂ ਹੈ ਐਕਸਰੇ ਤੋਂ ਬਾਅਦ, ਉਸ ਤੋਂ ਬਾਅਦ ਹੀ ਕੋਈ ਡਿਸੀਜਨ ਦੇਵਾਂਗੇ। ਬਾਕੀ ਅਸੀਂ ਪੁਲਿਸ ਇਨਫੋਰਮੇਸ਼ਨ ਭੇਜਤੀ ਹੈ।
ਤੇ ਫਿਲਹਾਲ ਹੁਣ ਕਿੱਦਾਂ ਦੀ ਪੇਸ਼ੈਂਟ ਦੀ ਪੋਜੀਸ਼ਨ ਕਿੱਦਾਂ ਦੀ ਹੈ?
ਇੱਕ ਵਾਰੀ ਉਹਨਾਂ ਨੂੰ ਸਟੇਬਲਾਈਜ਼ ਕੀਤਾ ਗਿਆ।
ਅੱਛਾ ਜੀ।
ਐਡਮਿਟ ਕੀਤਾ ਗਿਆ ਵਾਰਡ 'ਚ।
ਹਰਮੀਤ ਸਿੰਘ ਪੁੱਤਰ ਕਰਨੈਲ ਸਿੰਘ, ਇਹ ਗੁਰੂ ਰਾਮਦਾਸ ਨਗਰ ਦਾ ਹੈਗਾ। ਇਹਨੇ ਕਿਹਾ ਵੀ ਇਸੇ ਮਹੱਲੇ ਦੇ ਹੈਗੇ ਵਰਿੰਦਰ ਸਿੰਘ, ਸਿਕੰਦਰ ਸਿੰਘ, ਸੰਨੀ ਦਾਤਾ ਤੇ ਹੋਰ ਬੰਦੇ ਆ ਉਹਨਾਂ ਨਾਲ ਅਣਪਛਾਤੇ ਵਿਅਕਤੀ ਆ, ਵੀ ਉਹ ਦੋ ਤਿੰਨ ਗੱਡੀਆਂ ਤੇ ਆਏ ਤੇ ਉਹਦੀ ਕੁੱਟਮਾਰ ਕੀਤੀ ਹੈ।
ਤੇ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਸਿਵਲ ਹਸਪੀਟਲ ਆਏ ਹਾਂ ਤੇ ਡਾਕਟਰ ਸਾਹਿਬ ਅਜੇ ਐਮਐਲਆਰ ਕੱਟ ਰਹੇ ਨੇ। ਐਮਐਲਆਰ ਕੱਟਣ ਤੋਂ ਬਾਅਦ ਜੈਸੀ ਸੂਰਤ ਹੋਊਗੀ ਵੈਸੀ ਬਿਆਨ ਲਿਖ ਕੇ ਤੇ ਪਰਚਾ ਦਰਜ ਕੀਤਾ ਜਾਵੇਗਾ।
ਤੇ ਫੌਰੀ ਤੌਰ ਤੇ ਤੁਸੀਂ ਪੇਸ਼ੈਂਟ ਨੂੰ ਮਿਲੇ ਹੋ, ਕਿੰਨੀਆਂ ਕੁ ਸੱਟਾਂ ਵਾ ਤੇ ਕਿੱਦਾਂ ਦੀ ਹਾਲਤ ਆ ਉਹਦੀ?
ਸੱਟਾਂ ਡਾਕਟਰ ਸਾਹਿਬ ਨੂੰ ਦੱਸਿਆ, ਡਾਕਟਰ ਸੱਟਾਂ ਹੈਗੀਆਂ ਪੰਜ ਛੇ ਹੁੰਦੇ ਅਜੇ, ਤੇ ਡਾਕਟਰ ਸਾਹਿਬ ਕਹਿੰਦੇ ਵੀ ਬਾਕੀ ਇੰਜਰੀ ਤਾਂ ਆਊਗਾ ਪੂਰਾ, ਵੀ ਇਹਦਾ ਐਕਸਰੇ ਵਗੈਰਾ ਕਰਕੇ ਪਤਾ ਲੱਗੂਗਾ ਵੀ ਫ੍ਰੈਕਚਰ ਹੈ ਜਾਂ ਨਹੀਂ ਹੈ।
ਤੇ ਕੋਈ ਹੋਰ ਵੀ ਸਾਥੀ ਉਹਨਾਂ ਦਾ, ਉਹਨਾਂ ਵੱਲੋਂ ਮਾਰਕੁੱਟ ਕੀਤੀ ਗਈ ਕਿਸੇ ਹੋਰ ਸਾਥੀ ਦੀ ਵੀ?
ਨਹੀਂ, ਇਹਨਾਂ ਦੱਸਣ ਮੁਤਾਬਕ ਵੀ ਇੱਕ ਹੋਰ ਮੁੰਡਾ ਹੋਵੇਗਾ ਤੇ ਹੁਣੇ ਕਹਿੰਦੇ ਵੀ ਉਹ ਘਰੇ ਪਹੁੰਚ ਗਿਆ।
ਤੇ ਕੋਈ ਗੱਡੀ ਦੀ ਵੀ ਭੰਨ ਤੋੜ ਹੋਈ ਕੋਈ?
ਨਹੀਂ, ਗੱਡੀ ਭੰਨ ਤੋੜ ਉੱਥੇ ਸਾਡੀ ਇੱਕ ਟੀਮ ਗਈ ਹੋਈ ਹੈ ਜਿੱਥੇ ਇਹ ਕਹਿੰਦੇ ਵੀ ਲੜਾਈ ਝਗੜਾ ਹੋਇਆ, ਹੁਣੇ ਹੀ ਹੋਇਆ, ਤੇ ਉਹ ਸਾਡੀ ਟੀਮ ਗਈ ਹੋਈ ਹੈ ਉੱਥੇ। ਤਿੰਨ ਟੀਮਾਂ ਸਾਡੀਆਂ ਚਾਰ ਲੱਗੀਆਂ ਹੋਈਆਂ ਨੇ, ਜਿਹੜੀਆਂ ਗੱਡੀਆਂ ਨੇ ਦੱਸਿਆ ਨਹੀਂ, ਉਹ ਟਰੇਸ ਕਰਨ ਦੀ ਹਰ ਕੋਸ਼ਿਸ਼ ਕਰ ਰਹੇ।